ਲੈ ਸੱਜਣੋ, ਪਿੰਡ ਸੰਗਤਪੁਰੇ ਤੋਂ ਨਾ ਤੁਹਾਨੂੰ ਇੱਕ ਬਹੁਤ ਕਮਾਲ ਦੀ ਮੱਝ ਦਿਖਾਉਣ ਲੱਗਿਆ, ਚੰਗੇ ਦੁੱਧ ਵਾਲੀ ਆ। ਤੇ ਖਾਸ ਗੱਲ ਇਹਦੀ ਇਹ ਰਹੂਗੀ, ਨਾਲ ਵੀ ਬਾਈ ਕਹਿੰਦਾ ਟੌਪ ਦੇ ਸੀਮਨ ਦੀ ਕੱਟੀ, HLDB ਦੇ ਸੀਮਨ ਦੀ। ਤੇ ਪਿੰਡ ਬਾਈ ਦਾ ਆ ਗਿਆ ਸੰਗਤਪੁਰਾ, ਤਹਿਸੀਲ ਲਹਿਰਾ ਗਾਗਾ ਤੇ ਜ਼ਿਲ੍ਹਾ ਰਹੂਗਾ ਸੰਗਰੂਰ। ਬਹੁਤ ਕਮਾਲ ਦੀ ਮੱਝ ਦਿਖਾ ਦਾਂਗੇ, ਵੱਡੇ ਢਾਂਚੇ ਦੀ ਤੇ ਚੰਗੇ ਮਿਲਕ ਵਾਲੀ। ਬਾਕੀ ਡਿਟੇਲ ਬਾਈ ਨੂੰ ਪੁੱਛ ਲਾਂਗੇ ਤੇ ਜਿਹੜਾ ਰੇਟ ਆ, ਰੇਟ ਵਾਲਾ ਕੰਮ ਵੀ ਤੁਹਾਡਾ ਵੀਡੀਓ 'ਚ ਹੀ ਨਿਬੇੜ ਦਾਂਗੇ। ਹੋਰ ਕੀ ਹਾਲ ਆ ਬਾਈ?
ਵਧੀਆ ਵੀਰੇ।
ਆ ਜਾ ਉਰਲੇ ਬੰਨੇ ਆ ਜਾ, ਚੜ੍ਹਦੀ ਕਲਾ?
ਹਾਂ ਹਾਂ, ਵਧੀਆ।
ਨਾਮ ਤੇ ਨੰਬਰ ਬੋਲ ਦਿਓ ਜੀ।
ਨਾਮ ਮੇਰੇ ਗੱਗੀ ਹੈ ਵੀਰੇ, ਗੱਗੀ ਡੇਅਰੀ ਫਾਰਮ ਤੇ YouTube channel ਵੀ ਆਪਣਾ।
ਠੀਕ ਹੈ ਗੱਲ।
ਹਾਂ।
ਤੇ ਨੰਬਰ ਬਾਈ?
ਤੇ ਪਿੰਡ ਸੰਗਤਪੁਰਾ, ਜ਼ਿਲ੍ਹਾ ਸੰਗਰੂਰ।
ਫੋਨ ਨੰਬਰ ਜੀ?
87290 69194।
87290 69194।
69194।
ਜੇ ਗੱਲ ਕਰ ਲਈਏ ਗੱਗੀ ਬਾਈ, ਮੱਝਾਂ ਕਿੰਨੀਆਂ ਕੁ ਨੇ ਆਪਣੇ ਕੋਲੇ ਟੋਟਲ?
ਮੱਝਾਂ ਬਾਈ ਆਪਣੇ ਕੋਲ ਲਗਭਗ ਸਾਰੇ 20 ਕੁ ਨਗ ਨੇ।
20 ਨਗ।
ਹਾਂ।
ਸਾਰੀਆਂ ਕਿਹੜੇ ਪਾਸੋਂ ਆਈਆਂ ਨੇ ਇਹ?
ਸਾਰੀਆਂ ਵੀਰੇ ਹਰਿਆਣੇ ਦੀਆਂ ਮੱਝਾਂ ਨੇ ਆਪਣੀਆਂ।
ਦੁੱਧ ਤੇ ਕੰਮ ਆ ਸਪੈਸ਼ਲ?
ਹਾਂਜੀ ਹਾਂਜੀ।
ਬਚਤ ਹੁੰਦੀ ਆ?
ਵਧੀਆ ਵੀਰੇ, ਇੱਕ ਨੰਬਰ ਕੰਮ ਆ।
ਠੀਕ ਹੈ ਗੱਲ ਆ, ਕਈ ਭਰਾ ਕਹਿੰਦੇ ਦੁੱਧ ਚੋਂ ਬਚਦਾ ਨਹੀਂ ਕੁਛ।
ਆਪਾਂ ਤਾਂ ਵੀਰੇ ਦੋ ਮੱਝਾਂ ਤੋਂ ਸਟਾਰਟ ਕਰਿਆ ਸੀ, ਅੱਜ 20 ਕਰ ਲਈਆਂ, ਜੇ ਪ੍ਰੋਫਿਟ ਹੁੰਦਾ ਤਾਂ ਹੀ 20 ਕਰੀਆਂ, ਨਹੀਂ ਛੱਡ ਦਿੰਦੇ ਕੰਮ।
ਠੀਕ ਹੈ ਗੱਲ। ਠੀਕ ਹੈ ਗੱਲ ਆ। ਉਹੀ ਗੱਲ ਆ ਵੀ ਜਿਹਨੂੰ ਤਰੀਕਾ ਉਹਦਾ ਇੱਥੇ ਹੀ ਅਮਰੀਕਾ ਹਨਾ, ਬਾਹਰ ਜਾਣ ਦੀ ਤਾਂ ਨਹੀਂ ਲੋੜ ਆ, ਇੱਥੇ ਹੀ ਆਨੰਦ ਚ ਆ ਕੰਮ।
ਹਾਂ ਹਾਂ। ਨਾ ਨਾ ਵੀਰੇ,
ਤੇ ਹੁਣ ਮਾਰਦੀ ਲੱਭੀ ਮੱਝ ਤੇ ਕੈਮਰਾ, ਤੇ ਪਹਿਲਾਂ ਇਹਦੇ ਕੱਦ ਕਾਠ ਦਾ ਆਈਡੀਆ ਕਰਾ ਦੀ ਇੱਥੇ ਤੋਂ, ਕਈ ਵਾਰੀ ਵੀਡੀਓ 'ਚ ਵੱਡੀ ਛੋਟੀ ਲੱਗ ਜਾਂਦੀ ਆ। ਫੁੱਲ ਵੱਡੀ ਮੱਝ ਆ, ਚੰਗੇ ਢਾਂਚੇ ਦੀ ਆ। ਗੱਗੀ ਬਾਈ, ਸੂਆ ਕਿਹੜਾ ਰਹੂਗੀ ਇਹ?
ਤੀਸਰਾ ਵੀਰੇ।
ਤੀਸਰਾ ਸੂਆ। ਲੈ ਖੋਲ ਕੇ ਘੁਮਾ ਦੇ। ਨਾਲ ਬੱਚਾ ਕੀ ਆ ਗਿਆ ਇਹਦੇ?
ਕੱਟੀ ਹੈ ਵੀਰੇ।
ਨਾਲ ਕੱਟੀ ਆ ਗਈ, ਤੇ ਕੱਟੀ ਵੀ ਤੁਹਾਨੂੰ ਇਹ ਕਹੂੰਗਾ ਵੀ ਪੂਰੀ ਅਸਲ ਆ ਗਈ। ਕਿਹੜੇ ਸੀਮਨ ਦੀ ਆ ਬਾਈ ਇਹ?
ਇਹ HLDB ਸੀਮਨ ਦੀ ਹੈ ਵੀਰੇ।
HLDB ਦਾ ਨੰਬਰ ਤਾਂ ਨਹੀਂ ਪਤਾ?
ਇਹ ਦੋ ਸੀਮਨ ਦੀ ਵੀਰੇ, ਜਾਂ ਤਾਂ M31 M51 ਹੈ ਜਾਂ 102699 ਹੈ ਇਹਨਾਂ ਚੋਂ।
ਹਾਂਜੀ, ਜਾਂ 102699। ਮੈਂ ਕਹੂੰਗਾ ਵੀ ਦੋਨੀ ਸਿਰਾ ਟੌਪ ਹੀ ਨੇ।
ਹਾਂ, ਦੋਨੇ ਵਧੀਆ ਨੇ।
ਇਹ ਮੱਝ ਵੀ ਉਧਰੋਂ ਆਈ ਹੋਈ ਆ ਬਾਈ?
ਹਾਂ ਵੀਰੇ, ਸਾਰੀਆਂ ਹਰਿਆਣੇ ਦੀਆਂ ਨੇ।
ਠੀਕ ਆ ਗੱਲ। ਸੂਆ ਕਿੰਨੇ ਦਿਨ ਦਾ ਹੋ ਗਿਆ ਇਹਦਾ?
ਸੂਆ ਵੀਰੇ ਤੀਸਰੇ ਦਿਨ ਦਾ।
ਤੀਜੇ ਦਿਨ ਦਾ।
ਹਾਂਜੀ।
ਤੇ ਬਾਕੀ ਲੰਬੀ ਲੰਬੀ ਆ ਗਈ ਸੱਜਣੋ, ਫੁੱਲ ਥਣ ਲੇਵੇ ਦੀ ਰਹੂਗੀ, ਬਿਲਕੁਲ ਸਾਫ਼। ਤੀਜੇ ਦਿਨ ਦਾ ਸੂਆ। ਗਾਂ ਵਾਲੇ ਬੰਨੇ ਲੈ ਚੱਲ, ਮਾੜੀ ਚਲਾ ਦੇ, ਲੰਬੀ ਚਲਾ ਦੇ। ਸੂਈ ਨੂੰ ਬਾਈ ਕਹਿੰਦਾ ਅੱਜ ਤੀਜਾ ਦਿਨ ਆ। ਤੇ ਕਿੰਨੀ ਕੁ ਬੌਲੀ ਹਾਜ਼ਰ ਹੋਊਗਾ ਕੀ ਅੱਜ ਦੇ ਕੋਲੇ?
ਇਹਦੇ ਥੱਲੇ ਵੀਰੇ 12 ਕਿਲੋ ਦੁੱਧ ਆ ਹੁਣ।
12 ਕਿਲੋ ਤੋਂ ਸਟਾਰਟਿੰਗ ਆ।
ਹਾਂ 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 ਵੀਰੇ,
ਤੇ ਆਪਣੀ ਚੋਈ ਵੀ ਆ ਘਰੇ ਇਹ? ਪੀਕ ਲੈਵਲ ਤੇ ਕਿੰਨਾ ਕੁ ਪਾਉਂਦੀ ਆ?
ਇਹਨੇ 19 ਕਿਲੋ ਦੁੱਧ ਦਿੱਤਾ ਵੀਰੇ।
19 ਕਿਲੋ ਪੀਕ ਲੈਵਲ ਤੇ।
ਹਾਂਜੀ,
ਠੀਕ ਆ ਗੱਲ ਆ। 19 ਕਿਲੋ ਬਾਈ ਕਹਿੰਦਾ ਪੀਕ ਲੈਵਲ ਤੇ ਦੇ। ਦੁੱਧ ਕਿੰਨਾ ਕੁ ਲੰਮਾ ਟਾਈਮ ਦਿੰਦੀ ਆ ਇਹ?
ਫੁੱਲ ਦੁੱਧ ਲੰਬਾ ਦਿੰਦੀ ਆ ਵੀਰੇ।
ਠੀਕ ਹੈ ਗੱਲ ਆ। ਲੈ ਚੱਲ, ਲੈ ਚੱਲ, ਗਾਂਹ ਨੂੰ ਲੈ ਚੱਲ। ਤੇ ਥਣ ਥੁਣ ਮੈਂ ਕਹੂੰਗਾ ਪੂਰਾ ਅਸਲ ਲੱਗਿਆ, ਤੇ ਬਾਕੀ ਬਾਡੀ ਤੇ ਢਾਂਚਾ ਬਹੁਤ ਕਮਾਲ ਦੀ ਮੱਝ ਆ। ਜਿਹੜੇ ਸੱਜਣ ਨੇ ਨਾ ਬਰੀਡਿੰਗ ਤੇ ਕੰਮ ਕਰਨਾ, ਉਹਦੇ ਵਾਸਤੇ ਬੈਸਟ ਰਹੂ ਬਾਈ। ਥੋੜੀ ਗਾਂਹ ਕਰਕੇ ਐ ਲੰਬੀ ਖੜਾ ਲਾ, ਖੜਾ ਲਾ, ਖੜਾ ਲਾ, ਖੜਾ ਲਾ, ਇਧਰਲੇ ਬੰਨੇ ਘੁਮਾ ਕੇ ਖੜਾ ਲਾ। ਇੱਥੋਂ ਲੰਬੀ ਦਿਖਾ ਦੀ, ਉਹ ਲੰਬੀ ਲੰਬੀ ਕਰਾ ਦੀ ਚੈੱਕ। ਲੰਬੀ ਤਾਂ ਮੈਂ ਇਹ ਕਹੂੰਗਾ ਵੀ ਛੋਟੇ ਹਾਥੀ ਚ ਆਉਂਦੀ ਨਹੀਂ, ਇੰਨੀ ਕੁ ਲੰਮੀ ਆ, ਟਰੱਕ ਜਿੰਨੀ ਲੰਮੀ ਹੈ ਕਹਿ ਦੂੰਗਾ ਇਹਨੂੰ ਮੈਂ। ਫੁੱਲ ਵੱਡੀ, ਫੁੱਲ ਲੰਮੀ, ਤੇ ਦੁੱਧ ਲੰਮਾ ਸਮਾਂ ਦਿੰਦੀ ਹੈ ਬਾਈ।
ਹਾਂਜੀ ਹਾਂਜੀ ਬਾਈ, ਇੱਕ ਨੰਬਰ ਬਾਈ।
ਚਵਾਈ ਦੀ ਕਿਵੇਂ ਰਹੂਗੀ? 100 ਦੀ 100।
ਹਾਂ, ਕੋਈ ਨਹੀਂ ਵੀਰੇ, ਚਾਹੇ ਚਾਰ ਡੰਗ ਚੋ ਅਗਲਾ, ਤਸੱਲੀ ਕਰਕੇ ਲੈ ਕੇ ਜਾਵੇ ਜਮਾ।
ਸਰਲਾ ਛਿੱਟਾ ਟੈਟ ਫੈਟ, ਭਾਰ ਬੋਝ ਕੋਈ, ਭਾਰ ਬੋਝ ਵਾਲਾ ਸਿਸਟਮ ਕੋਈ?
ਕੁਛ ਨਹੀਂ ਹੈਗਾ ਵੀਰੇ ਜਮਾ 100 ਦੀ।
100 ਦੀ 100 ਹਰੇਕ ਪੱਖ ਤੋਂ। ਇਹ ਇੱਥੋਂ ਕਰਾ ਦੀ ਲੱਭੀ ਚੈੱਕ, ਕਿਉਂਕਿ ਦੁੱਧ ਵਾਲੇ ਪਸ਼ੂ ਦੀ ਉਹੀ ਗੱਲ ਆ ਵੀ ਫੀਚਰ ਹੀ ਦੱਸ ਦਿੰਦੇ ਹੁੰਦੇ ਆ।
ਹਾਂਜੀ ਹਾਂਜੀ।
ਲੰਮਾ ਸਮਾਂ ਬਾਈ ਕਹਿੰਦਾ ਦੁੱਧ ਦਿੰਦੀ ਆ। ਤੇ ਖਾਸ ਗੱਲ ਇਹਦੀ ਇਹ ਰਹੂਗੀ ਵੀ ਨਾਲ ਇਹਦੇ ਜਿਹੜੀ ਕੱਟੀ ਆ, ਕੱਟੀ ਦਾ ਢਾਂਚਾ ਕਰਾ ਦੀ ਲੱਭੀ ਚੈੱਕ ਇੱਥੇ ਤੋਂ ਪਛਾਣ ਤੋਂ ਨਾ, ਪੂਰੇ ਕਮਾਲ ਦੇ ਢਾਂਚੇ ਦੇ। ਬਾਈ ਕਹਿੰਦਾ ਜਾਂ ਤਾਂ M51 ਦੀ ਹੋਊਗੀ ਜਾਂ ਹੋਊਗੀ ਬਾਈ 10 26 99 ਦੀ, ਦੋਵਾਂ ਚੋਂ ਇੱਕ ਦੀ ਕਨਫਰਮ ਆ।
10 26 99 ਦੀ। ਹਾਂਜੀ ਹਾਂਜੀ ਵੀਰੇ, ਦੋਏ ਸੀਮਨ ਲੱਗੇ ਹੋਏ ਨੇ ਆਪਣੇ।
ਠੀਕ ਹੈ, ਠੀਕ ਹੈ ਗੱਲ ਵੀ ਜ਼ਿਆਦਾਤਰ ਵੀ ਸਾਰੀਆਂ ਮੱਝਾਂ ਤੇ ਦੋਨੀ ਸੀਮਨ ਯੂਜ਼ ਕਰਦੇ ਆ ਆਪਾਂ।
ਹਾਂਜੀ ਹਾਂਜੀ ਵੀਰੇ।
ਤੇ ਇਹਦਾ ਰੇਟ ਅੱਗੇ ਕੀ ਰਹੂਗਾ ਫਿਰ?
ਇਹਦਾ ਫਿਕਸ ਰੇਟ ਹੀ ਹੈ ਵੀਰੇ, ਇਹ 'ਚ ਕੋਈ ਬਾਹਲਾ ਉਹ ਨਹੀਂ ਹੈਗੀ ਗੁੰਜਾਇਸ਼।
ਜਮੇ ਠੀਕ ਆ ਗੱਲ।
ਹਾਂ, ਇਹਦਾ ਆਪਾਂ 1,80,000 ਰੁਪਏ ਦੀ ਮੱਝ ਦੇਣੀ ਹੈ।
ਕਿੰਨਾ ਕਰੂਗਾ ਫਿਕਸ ਜਾਂ ਜਮੇ? 180 ਦੀ ਦੇਣੀ ਆ। ਇਹ ਚੋਂ ਇਹ ਮੰਨ ਲਓ ਵੀ ਕੱਲੀ ਛੋਟ ਆ, ਉਹ ਮੌਕੇ ਤੇ ਆਪਾਂ 100 ਕਰ ਦਈਏ, 200 ਕਰ ਦਈਏ, ਹਨਾ, ਆ ਥੋੜਾ ਬਾਹਲਾ ਕਿਸੇ ਦੂਰੋਂ ਆਏ ਸੱਜਣ ਨੂੰ।
ਹਾਂ ਬਸ, ਹਾਂ ਮਾਨਤਾਨ ਹੀ ਹੈ ਬਸ ਉਹਦੇ ਵਿੱਚ। ਹਾਂ ਹਾਂ,
ਤੇ ਜੇ ਕੋਈ ਭਰਾ ਕਹੇ ਵੀ ਆਪਾਂ ਆਨਲਾਈਨ ਵੀ ਭੇਜ ਦਾਂਗੇ।
ਆਨਲਾਈਨ ਵੀ ਭੇਜ ਦਾਂਗੇ। ਬਾਕੀ ਬਾਈ ਆਪਾਂ ਯਾਰ ਇੰਨੇ ਪੈਸੇ ਲਾਉਨੇ, ਅਗਲਾ ਤਸੱਲੀ ਕਰਕੇ ਲੈ ਜਾਵੇ ਘਰੇ, ਇਹ ਆਪਾਂ ਕਹਿੰਦੇ ਨਹੀਂ ਇਹ ਚੀਜ਼।
ਠੀਕ ਆ ਗੱਲ। ਤੇ ਲੱਭੀ ਜਦੋਂ ਉਰਾਂ ਨੂੰ ਆਊਗੀ ਆਰਡਰ ਤੇ ਮਾਰਦੀ ਕੈਮਰਾ, ਬਾਡੀ ਤੇ ਨਸਾਂ ਨੂਸਾਂ ਚੈੱਕ ਕਰਾ ਦੀ, ਚੰਗੇ ਢਾਂਚੇ ਦੀ ਮੱਝ ਆ ਇਹ। ਇੱਥੋਂ ਮਾਰਦੀ ਕੈਮਰਾ, ਜਿਵੇਂ ਜਿਵੇਂ ਬਾਈ ਇਹ ਦੁੱਧ ਤੇ ਜਾਊਗੀ ਭਰ ਜਾਂਦੀ ਆ ਲੇਵਾ ਸਾਰਾ।
ਇੱਕ ਨੰਬਰ ਵੀਰੇ ਜਮਾ ਓਕੇ।
ਠੀਕ ਆ ਗੱਲ। ਤੇ ਹੁਣ ਦਿਖਾ ਦੀ ਇੱਥੋਂ ਗਾਂ ਵਾਲੇ ਬੰਨਿਓ। ਚਬਾਈ ਦਾ ਤਾਂ ਇਹ ਮੰਨ ਲਓ ਵੀ ਜਿੱਦਾਂ ਦਾ ਥਣ ਦਾ ਸਾਈਜ਼ ਹੈ ਉਦਾਂ ਦੀ ਬਾਈ ਕਹਿੰਦਾ ਮੋਟੀ ਚਬਾਈ ਰਹੂਗੀ।
ਤਾਰ ਬਾਈ ਪੌਂਡੇ ਵਾਂਗੂ ਪੈਂਦੀ ਇਹਦੀ।
ਅੱਜ ਜਿਵੇਂ ਆਪਾਂ ਕਹਿੰਦੇ ਨੇ ਨਾ 19-20 ਕਿਲੋ ਦੀ ਜੇ ਕੱਟੀ ਲੈਣ ਤੁਰ ਜੀਏ ਹਰਿਆਣੇ 'ਚ ਲੱਖ ਦੇ ਲਾਗੇ ਛਾਗੇ, ਤਾਂ ਇਹ ਮੰਨ ਲਓ ਵੀ ਕੱਟੀ ਇਹ ਹੋ ਜਾਂਦੀ ਆ।
ਬਿਲਕੁਲ ਬਾਈ ਬਿਲਕੁਲ।
ਤੇ ਇਹ ਤੁਸੀਂ ਬਾਈ ਦੇ ਘਰੋਂ ਇੱਕ ਚੀਜ਼ ਨਹੀਂ ਲੈ ਕੇ ਚੱਲੇ ਅੱਜ, ਇਹ ਮੰਨ ਲਓ ਵੀ ਦੋ ਚੀਜ਼ਾਂ ਲੈ ਕੇ ਜਾਓਗੇ, ਦੋ ਨਸਲਾਂ ਲੈ ਕੇ ਜਾਓਗੇ, ਇੱਕ ਨਾਲ ਕੱਟੀ ਤੇ ਇੱਕ ਮੱਝ ਤੁਹਾਡੇ ਸਾਹਮਣੇ ਆ। ਤੇ ਬਾਕੀ ਜਿਹੜੇ ਸੱਜਣ ਨੂੰ ਮੈਂ ਕਹੂੰਗਾ ਪਰਖ ਆ, ਉਹ ਬੰਦੇ ਨੂੰ ਪਤਾ ਲੱਗ ਜੂ। ਤੇ ਬਾਕੀ ਜਿਹੜੇ ਨੇ ਕਮੈਂਟ ਕਰਨਾ ਕਿ ਹਨਾ, ਉਹਨੇ ਤਾਂ ਕਰ ਹੀ ਦੇਣਾ, ਜਿਹਨੇ ਨੈਗੇਟਿਵ ਰਹਿਣਾ ਹਨਾ, ਉਹਨੂੰ ਆਪਾਂ ਪੋਜ਼ਿਟਿਵ ਕਰ ਨਹੀਂ ਸਕਦੇ।
ਹਾਂਜੀ ਹਾਂ, ਨੈਗੇਟਿਵ ਵਾਲਾ ਨੈਗੇਟਿਵ ਹੀ ਕਰਨਾ।
ਕਿਹੜਾ ਹੋਰ ਚਲਾ ਦੇ ਇੱਧਰਲੇ ਬੰਨੇ। ਤੇ ਬਾਕੀ ਸੱਜਣੋ ਇੱਕ ਵਾਰੀ ਤੁਹਾਨੂੰ ਹੋਰ ਚਲਾ ਕੇ ਦਿਖਾ ਦੇਣਾ, ਜਿੱਦਾਂ ਦਾ ਨਾ ਬਾਈ ਕਹਿੰਦਾ ਦੇ ਥਣ ਦਾ ਸਾਈਜ਼ ਆ ਉਦਾਂ ਦੀ ਇਹ ਚਬਾਈ ਆ, ਹਾਈਟ ਵੀ ਚੰਗੀ ਆ। ਤੇ ਬਾਕੀ ਬਟਨ ਵਾਲਾ ਆਰਡਰ ਆ ਗਿਆ। ਹਾਲ ਫਿਲਹਾਲ ਇਹ ਮੰਨ ਲਓ ਵੀ ਬੌਲੇ ਚੋਂ ਨਾ ਮੱਝ ਸਾਫ਼ ਹੋਈ ਜਾਂਦੀ ਆ, ਉਹ ਹਿਸਾਬ ਨਾਲ ਇਹਦੀ ਜੱਜਮੈਂਟ ਕਰ ਲਓ। ਜਿਵੇਂ ਜਿਵੇਂ ਨਾ ਬਾਈ ਕਹਿੰਦਾ ਵੀ ਦੁੱਧ ਤੇ ਚੱਲਦੀ ਆ, ਉਵੇਂ ਉਵੇਂ ਆਰਡਰ ਕੁਆਲਿਟੀ ਜਿਹੜੀ ਬਾਹਲੀ ਕਮਾਲ ਦੀ ਤਿਆਰ ਕਰ ਲੈਂਦੀ ਆ। ਲੰਬੀ ਲੈ ਚੱਲੀ ਬਾਈ ਇੱਧਰਲੇ ਬੰਨੇ। ਤੇ ਬਾਕੀ ਇੱਥੋਂ ਢਾਂਚਾ ਚੈੱਕ ਕਰ ਸਕਦੇ ਹੋ, ਪਿਓਰ ਹਰਿਆਣੇ ਦੀ ਆ, ਉਹ ਚੀਜ਼ ਦੀ ਗਾਰੰਟੀ ਰਹੂਗੀ। ਬਾਈ ਵਪਾਰ ਵਾਲਾ ਕੰਮ ਤਾਂ ਨਹੀਂ ਆਪਣਾ?
ਨਹੀਂ ਕਰਦੇ ਆ ਵੀਰੇ, ਪਰ ਵਧੀਆ ਡੰਗਰ ਲਿਆਉਂਦੇ ਆਪਾਂ।
ਠੀਕ ਆ ਗੱਲ, ਵੀ ਟਾਵਾਂ ਟੱਲਾ ਲੈਂਦੇ ਆ।
ਹਾਂ ਹਾਂ ਹਾਂ, ਵਧੀਆ, ਲਗਭਗ 20 ਦੇ ਲਵੇ ਲਾਣੇ ਵਾਲੀ ਮੱਝਾਂ ਵੇਚਦੇ ਆਪਾਂ।
ਠੀਕ ਆ ਗੱਲ। ਘੁਮਾ ਲਾ ਬਾਈ ਇੱਥੋਂ, ਘੁਮਾ ਲਾ, ਘੁਮਾ ਲਾ, ਘੁਮਾ ਲਾ। ਤੇ ਰੇਟ ਇਹਦਾ ਬਾਈ ਨੇ ਦੱਸਿਆ ਵੀ 1,80,000 ਲੈਣ ਦੇਣ ਜਾਂ ਰੇਟ ਰਹੂਗਾ, ਫਿਕਸ ਜਾਂ ਰੇਟ ਰਹੂਗਾ। ਇਹ ਜੋ ਛੋਟ ਛੱਪਾ ਮਾਨ ਤਾਨ ਜਾਂ ਥੋੜੇ ਬਾਹਲੇ ਵਾਲਾ ਸਿਸਟਮ ਹੀ ਰਹੂਗਾ, ਜ਼ਿਆਦੇ ਘੱਟ ਵਾਲਾ ਸੱਜਣ ਕੋਈ ਨਾ ਫੋਨ ਲਾਵੇ। ਤੇ ਨੰਬਰ ਕਿਹੜਾ ਹੋਰ ਬੋਲ ਦਿਓ ਜੀ।
87290 69194 ਬਾਈ, 69194 ਬਾਈ।
ਹਾਂਜੀ, 87290 69194 ਬਾਈ ਦਾ ਨੰਬਰ ਆ। ਪਿੰਡ ਸੰਗਤਪੁਰਾ, ਤਹਿਸੀਲ ਲਹਿਰਾ ਗਾਗਾ ਤੇ ਜ਼ਿਲ੍ਹਾ ਸੰਗਰੂਰ ਆ। ਜਿਹੜੇ ਵੀ ਭਰਾ ਨੂੰ ਮੱਝ ਪਸੰਦ ਆਊਗੀ ਬਾਈ ਨਾਲ ਗੱਲਬਾਤ ਕਰਕੇ ਤਸੱਲੀ ਕਰਕੇ ਪਾਸ ਕਰਕੇ ਲੈ ਜਿਓ। ਧੰਨਵਾਦ ਜੀ।